ਤੁਝ ਬਿਨ ਕੌਣ ਕਰੇ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ ਮੇਰਾ ਆਪ ਕੀ ਕਿਰਪਾ ਸੇ ਸਭ ਕਾਮ ਹੋ ਰਹਾ ਹੈ ਕਰਤੇ ਹੋ ਤੁਮ ਕਨਈਆ ਮੇਰਾ ਨਾਮ ਹੋ ਰਹਾ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਲਕਾ ਜਲੰਧਰ ਦੇ ਵਾਸੀਆਂ ਦਾ ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ ਮੈਂ ਧੰਨਵਾਦੀ ਆ ਸਾਰੀ ਵੋਟਰਾਂ ਦਾ ਤੇ ਖਾਸੌਰ ਤੇ ਮੈਂ ਧੰਨਵਾਦ ਕਰਦਾ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮਹਿਮ ਨੂੰ ਚਲਾਇਆ ਇਹ ਜਿਹੜੀ ਟੋਟਲ ਮਹਿਮ ਚੱਲੀ ਹੈ ਇਲੈਕਸ਼ਨ ਦੀ ਇਹ ਕਾਂਗਰਸ ਵਰਕਰਰ আর পাবলিক ਵੱਲੋਂ ਚਲਾਈ ਗਈ আর ਸਾਡੇ ਲੀਡਰਾਂ ਵੱਲੋਂ ਚਲਾਈ ਗਈ ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉੱਥੇ ਚਲੇ ਜਾਂਦਾ ਸੀ আর ਐਸੀ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਇਲੈਕਸ਼ਨ ਲੜੀ ਜਦਕਿ বিজেপি ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਵੰਡੇ ਬਹੁਤ ਨਸ਼ਾ ਸ਼ਰਾਬ ਵੀ ਵੰਡੀ ਤੇ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ ਉਹਨਾਂ ਨੇ ਮੇਰੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਵੋਟਾਂ ਪਾ ਦੋ ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਵੋਟਾਂ ਪਾ ਦੋ ਇੱਕ ਬੀਜੇਪੀ ਨੇ ਡੇਰਾ ਬੱਲਾ ਦੇ ਨਾਮ ਤੇ ਇੱਕ ਫੇਸਬੁਕ ਤੇ ਪਾਤਾ ਸਰਟੀਫਿਕੇਟ ਫੇਕ ਬਣਾ ਕੇ ਕੇ ਜੀ ਡੇਰਾ ਬੱਲਾ ਦੀ ਉਹਨਾਂ ਨੂੰ ਅਮੈਤ ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੋਂਡੀਆਂ ਬਹੁਤ ਗਲਤ ਹਰਕਤਾਂ ਗਲਤ ਦੂਸ਼ਣਬਾਜ਼ੀ ਝੂਠੇ ਝੂਠਾ ਪ੍ਰਚਾਰ ਕੂੜ ਪ੍ਰਚਾਰ ਅਰ ਲੱਚਰ ਪਵਾਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ ਲੇਕਿਨ ਐਸੀ ਉਹਨਾਂ ਸਾਰੇ ਪ੍ਰਚਾਰ ਨੂੰ ਸਾਰੀਆਂ ਗਲਤੀਆਂ ਨੂੰ ਸਾਰੀਆਂ ਰੋਡੀਆਂ ਨੂੰ ਪਿੱਛੇ ਛੱਡ ਕੇ ਮਾਫੀ ਦੇ ਕੇ ਐਸੀ ਅੱਗੇ ਵਧਣਾ ਚਾਹੁੰਦੇ ਆ ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ ਮੈਂ ਸਭ ਤੋਂ ਪਹਿਲਾ ਵਾਅਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਇੱਥੇ ਘਰ ਲੈ ਕੇ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ ਇਹਨੇ ਭੱਜ ਜਾਣਾ ਇਹਨੇ ਦੂਸਰੇ ਦਿਨ ਚਲੇ ਜਾਣਾ ਉਹ ਚੌਥੇ ਦਿਨ ਚਲੇ ਜਾਣਾ ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਬਣੇ ਅਸੀਂ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਆਂ ਔਰ ਮਿਹਨਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ ਦਾਲੇ ਬੈਠੇ ਲੀਡਰ ਸਹਿਬਾਨ ਮੈਂ ਇਹਨਾਂ ਦੇ ਨਾਲ ਰੜ ਕੇ ਕੰਮ ਕਰਨਾ ਹੈ ਇਹਨਾਂ ਨੂੰ ਫੈਸਿਲੀਟੇਟ ਕਰਨਾ ਹੈ ਤੇ ਜਲੰਧਰ ਦੀ ਜੋ ਐਸੀ ਵਾਦੇ ਕੀਤੇ ਆ ਉਹ ਵੱਡੀ ਤਰੱਕੀ ਐਸੀ ਕਰਾਉਣੀ ਆ ਸਰ ਨਸ਼ੇ ਦੇ ਮੁੱਦੇ ਦੀ ਗੱਲ ਕੀਤੀ ਹੈ ਲੋਕਾਂ ਨੇ ਇਸ ਨੂੰ ਲੈ ਕੇ ਵੋਟ ਪਾਈ ਹੈ ਕੀ ਲੱਗ ਰਿਹਾ ਹੈ ਕਿ ਤੁਸੀਂ ਨੂੰ ਆਉਣ ਵਾਲੇ ਸਮੇਂ 'ਚ ਵਾਦੇ ਪੂਰੇ ਕਰੋਗੇ ਕੀ ਐਕਸ਼ਨ ਲਵੋਗੇ ਮੈਂ ਜੋ ਵਾਦਾ ਕੀਤਾ ਜੋ ਮੈਂ ਗੱਲਾਂ ਕਹੀਆਂ ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ ਐਸੀ ਨਸ਼ੇ ਦੇ ਖਿਲਾਫ ਵੀ ਲੜ ਲੜਾਈ ਲੜਾਂਗੇ ਐਸੀ ਮਾਫੀ ਦੇ ਖਰਾਬ ਬਿੜਾਈ ਲੜਾਂਗੇ ਐਸੀ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦੀ ਨੂੰ ਅੱਗੇ ਵਧਾਵਾਂਗੇ ਇੰਡਸਟਰੀ ਤੇ ਕੰਮ ਕਰਾਂਗੇ ਹਰ ਤਰੀਕੇ ਦਾ ਜੋ ਮੈਂ ਵਾਦਾ ਕੀਤਾ ਉਹ ਪੂਰੇ ਕਰਾਂਗੇ ਜੀ ਸਾਹਿਬ ਪੰਜਾਬ ਦੇ ਨਤੀਜਿਆਂ ਨੂੰ ਕਿਵੇਂ ਦੇਖ ਰਹੇ ਹੋ ਇਹ ਜਿਹੜਾ ਮੇਰਾ ਇੱਥੇ ਮੈਨੂੰ ਫਤਵਾ ਮਿਲਿਆ ਉਹਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਬਹੁਤ بڑا ਯੋਗਦਾਨ ਹੈ ਸਾਡੇ ਲੀਡਰਾਂ ਦਾ ਯੋਗਦਾਨ ਹੈ ਉੱਥੇ ਕਾਂਗਰਸ ਪਾਰਟੀ ਦੀ ਜਿਹੜੀ 111 ਦਿਨ ਸਰਕਾਰ ਰਹੀ ਹੈ ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ ਉਸ ਨੂੰ ਲੋਕਾਂ ਨੇ ਰਿਕੋਗਨਾਈਜ਼ ਕੀਤਾ ਹੈ ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਹੈ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਇਹ ਨਕਾਰ ਦਿੱਤਾ ਸਰ 130 ਦਾ ਨਾਰਾ ਦੇ ਦੱਸੋ ਸਰ ਪਰ 130 ਦਾ ਬੰਝਾਉਂਗੇ ਉਥੇ ਕਿਉਂਕਿ ਆਪੋਜੀਸ਼ਨ ਬਣ ਕੇ ਹਿੱਸੂ ਹੀ ਜਾਉਂਗੀ ਇਹ ਲੱਗ ਰਿਹਾ ਹੈ ਕਿ ਕੇਂਦਰ ਦੇ ਵਿੱਚ ਬੀਜਪੀ ਦੀ ਸਰਕਾਰ ਹੁਣ ਦਾ ਕੁਝ ਸਮਾਈ ਹੋਏਗਾ ਐਦਾਂ ਨਹੀਂ ਹੁੰਦਾ ਮੈਂ ਕਈ ਵਾਰ ਆਪੋਜੀਸ਼ਨ ਚ ਰਹਿ ਚੁੱਕਿਆ ਕਈ ਵਾਰ ਪਾਰਟੀ ਪਾਰਟੀ ਦੇ ਵਿੱਚ ਵੀ ਰਹਿ ਚੁੱਕਿਆ ਮੁੱਖ ਮੰਤਰੀ ਵੀ ਬਣਿਆ ਸਰਕਾਰ ਦੇ ਵਿੱਚ ਵੀ ਰਹਿ ਚੁੱਕਿਆ ਆਪੋਜੀਸ਼ਨ ਚ ਰਹਿ ਕੇ ਵੀ ਬੰਦੇ ਬਹੁਤ ਕੰਮ ਕਰਾ ਸਕਦਾ ਹੈ ਸਰਕਾਰ ਵਿੱਚ ਰਹਿ ਕੇ ਵੀ ਬਹੁਤ ਕਰਾ ਸਕਦਾ ਜਿੰਮੇ ਦਾ ਮਾਹੌਲ ਮਿਲੇਗਾ ਮਨੂੰ ਮੈਂ ਉਹ ਜਾਈ ਪਰਫਾਰਮ ਕਰਾਂਗਾ ਔਰ ਵਧੀਆ ਕਰਾਂਗਾ ਤੇਰਾ 13 0 ਤੋਂ ਕਿੰਨਾ ਜਾ ਰਿਹਾ ਸੀਗਾ ਪਰ ਹਾਲੇ ਤੱਕ ਆਮ ਆਦਮੀ ਪਾਰਟੀ ਜਿਹੜੀ ਮੀਂਹ ਦਿਖਾਈ ਜਾਂਦੀ 3 ਸੀਟਾਂ ਦੇ ਦਿਖਾਈ ਜਾਂਦੀਆਂ ਜਿੱਤ ਉਸ ਨੂੰ ਪੂਰੀ ਸੀਟ ਹੋਈ ਹੈ ਔਰ ਕਾਂਗਰਸ ਨੂੰ ਸੱਤ ਦੇ ਕਰੀਬ ਜਿਹੜੀਆਂ ਪੰਜਾਬ ਦੇ ਵਿੱਚ ਸੀਟਾਂ ਮਿਲਦੀਆਂ ਦੇਖੋ ਇੱਥੇ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਬੀਜੇਪੀ ਔਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹਾਂ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ ਇਸ ਤੋਂ ਪਹਿਲਾਂ ਕਿ ਐਮ ਐਲ ਏ ਉਹਨਾਂ ਦੇ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮ ਐਲ ਏ ਉਹਨਾਂ ਦੇ ਭੱਜ ਜਾਣ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ ਜਿਹੜਾ ਸਟੇਜ ਪਰੀ ਨਾ ਰਹੇ ਸਰਕਾਰ ਨੂੰ ਵੀ ਚਲਾਵੇ ਸਟੇਟ ਪਰ ਵੀ ਰਹੇ ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਕੇ ਕਰ ਦੇਣਾ ਚਾਹੀਦਾ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗੁਰੂਕ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਆਮ ਆਦੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਸਰ ਜੀ ਚੋਣਾਂ ਤੋਂ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੂਗੇ ਚੋਣਾਂ ਸੇ ਉਦੋਂ ਸਰਕਾਰ ਜਿਹੜੀ ਗਿਰ ਜਾਏਗੀ ਮੈਂ ਕਹੇ ਹੁਣ ਹੋ ਗਿਆ ਮੈਂ ਕਹਿ ਰਿਹਾ ਉਹ ਵੀ ਹੁਣ ਉਹੀ ਕਹਿੰਦੇ ਸਾਬ ਪਹਿਲਾਂ ਜਦੋਂ 14 ਤੋਂ ਪਹਿਲਾਂ ਕਾਫੀ ਜ਼ਿਆਦਾ ਫੇਰ ਬਦਲ ਦੇਖਣ ਨੂੰ ਮਿਲਿਆ ਪਾਰਟੀਆਂ ਲੋਕਾਂ ਨੇ ਥੋੜੇ ਦੇ ਭਰੋਸਾ ਦਿਖਾਇਆ ਦੇਖੋ ਲੀਡਰਸ਼ਿਪ ਰਾਜਨੀਤੀ ਭਰੋਸੇਯੋਗਤਾ ਦੀ ਹੈ ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ ਉਹਨਾਂ ਨੂੰ ਨਕਾਰਾ ਨਕਾਰ ਦਿੱਤਾ ਜਾਂਦਾ ਹੈ ਇਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਔਰ ਪੂਰੀ ਤਰ੍ਹਾਂ ਨਕਾਰਿਆ ਗਿਆ ਸਾਬ ਸੈਲੀਬ੍ਰਿਟੀ ਪੰਜਾਬ ਦਾ ਖਾਤਾ ਨਹੀਂ ਕੀਤਾ ਸੀ ਪੋਰਟ ਦੇ ਵਿੱਚ ਇਹ ਵੀ ਦਾ ਪੰਜਾਬ ਤੇ ਖਾਤਾ ਤੱਕ ਨਹੀਂ ਬੁਲਿਆ ਸੀ ਉਹ ਪੁਰਨਾ ਹੀ ਨਹੀਂ ਸੀ ਕਿ ਕੋਈ ਨਵੀਂ ਗੱਲ ਸਭ ਜਾਨੀ ਸਾਹਿਬ ਫਰੀਦਕੋਟ ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀਗੀ ਉੱਥੇ ਆਜ਼ਾਦ ਉਮੀਦਵਾਰ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਤੰਗ ਹੈ ਜਿੱਥੇ ਅਸੀਂ ਸਹੀ ਉਮੀਦਵਾਰ ਨਹੀਂ ਦੇ ਸਕੇ ਉੱਥੇ ਉਹ ਆਮ ਆਦਮੀ ਪਾਰਟੀ ਨੂੰ ਹਰਉਣਾ ਇਸ ਨੂੰ ਨੇ ਉੱਤੀ ਜੇ ਉਮੀਦਵਾਰਾਂ ਪਰ ਚਲੇਗੇ ਸਰ ਸਾਹਿਬ ਨੂੰ ਅਮਨਿਤ ਪਾਲ ਨੂੰ ਜਿੱਤ ਕੇ ਕੀ ਲੱਗਦਾ ਹੈ ਕਿ ਅੰਦੇਸੇ ਤੇ ਹੈ ਤਾਂ ਉਹ ਜਿਆਦਾ ਨਹੀਂ ਇਹ ਤਾਂ ਲੋਕਾਂ ਦੇ ਫਤਵੇ ਨੂੰ ਤੁਸੀਂ ਜਵਾਬ ਨਹੀਂ ਦੇ ਸਕਦੇ ਜਿਹਨੂੰ ਲੋਕਾਂ ਨੇ ਜਿਤਾਇਆ ਉਹੀ ਜਿਹੜਾ ਜਿੱਤ ਗਿਆ ਉਹੀ ਸੁੰਦਰ ਹੈ ਠੀਕ ਹੈ ਜੀ ਸਾਹਿਬ ਮਿਹਰਬਾਨੀ ਧੰਨਵਾਦ ਤੁਹਾਡਾ ਸਰ ਜੀ ਇਹ ਹੋਣੇ ਸੀ ਦੇਵੀ ਤਲਾਬ ਮੰਦਰ ਦੇ ਮੱਥਾ ਟੇਕਣਾ ਐਸੀ ਸ਼ਾਂਤੀਪੂਰਵਕ ਮਾਈਕ ਆ ਰਹੇ ਬਹੁਤ ਹੀ ਸਾਦੇ ਤਰੀਕੇ ਦੇ ਨਾਲ ਕੋਈ ਐਸੀ ਜਲੂਸ ਨਹੀਂ ਕੱਢਣਾ ਕੋਈ ਬੜਾ ਐਸੀ ਜਸ਼ਨ ਨਹੀਂ ਬਣਾਣਾ ਮਾਈਕ 'ਤੇ ਮਾਈਕ ਉੱਪਰ ਕਰ ਲਾ ਦੇ ਬਾਈਕ ਦੀ ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਿਕ ਜਿੱਤ ਹੋਈ ਹੈ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਐਸੀ ਵੱਡੀ ਜਿੱਤ ਹੈ ਜਿਹਦੇ ਵਿੱਚ ਲਗਭਗ ਪੌਣੇ 2 ਲੱਖ ਵੋਟਰ ਦੇ ਨਾਲ ਅਸੀਂ ਜਿੱਤੇ ਹਾਂ ਬਹੁਤ ਵੱਡਾ ਫਤਵਾ ਲੋਕਾਂ ਨੇ ਦਿੱਤਾ ਜਿੱਥੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ ਉਥੇ ਜਲੰਧਰ ਦੀਆਂ ਅੱਜ ਤੱਕ ਜਿੰਨੀਆਂ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ ਉਹਨਾਂ ਦੀ ਵੀ ਸਭ ਤੋਂ ਵੱਡੀ ਲੀਡ ਹੈ ਤਾਂ ਐਸੀ ਐਸ ਨੂੰ ਨੀਵੇਂ ਹੋ ਕੇ ਝੁੱਕ ਕੇ ਲੋਕਾਂ ਦਾ ਸਤਿਕਾਰ ਕਰਦੇ ਹੋਏ ਜਿਵੇਂ ਕਹਿੰਦੇ ਵੀ ਜਿਹੜੀ 베ਰੀ ਨੂੰ ਫੇਰ ਲੱਗਦੇ ਉਹ ਝੁਕ ਜਾਂਦੀ ਹੈ ਐਸੀ ਝੁੱਕ ਕੇ ਕੋਈ ਜਸ਼ਨ ਨਹੀਂ ਮਨਾਣਾ ਐਸੀ ਸਿੰਪਲੀ ਜਾ ਕੇ ਦੇਵੀਤਾਲਾਮ ਮੰਦਿਰ ਗੁਰਦੁਆਰਾ ਸਾਹਿਬ ਗੁਰੂ ਤਾਮ ਗੁਰੂ ਰਵਿਦਾਸ ਤਾਮ ਚਰਚ ਚਰਚ ਵਿੱਚ ਜਾਣਾ ਹੈ ਭਗਵਾਨ ਬਾਲਮੀਕ ਜੀ ਦੇ ਮੰਦਰ ਜਾਣਾ ਹੈ ਤੇ ਮੁਸਲਿਮ ਮਸਜਿਦ ਵੀ ਜਾਣਾ ਹੈ ਸੋ ਐਸੀ ਵੱਖ-ਵੱਖ ਧਰਮਾਂ ਨੇ ਸਾਨੂੰ ਸਾਰਿਆਂ ਨੇ ਸਤਿਕਾਰ ਪਿਆਰ ਦਿੱਤਾ ਹੈ ਵੱਖ-ਵੱਖ ਵਰਗਾਂ ਵਰਗਾਂ ਨੇ ਮੈਨੂੰ ਬਰਾਬਰ ਦੀ ਵੋਟ ਪਾਈ ਹੈ ਮੈਨੂੰ ਸਭ ਨੇ ਆਪਣਾ ਸਾਝਾ ਸਮਝ ਕੇ ਬਹੁਤ बड़ा ਫਤਵਾ ਦਿੱਤਾ ਮੈਂ ਸਾਰਿਆਂ ਦਾ ਸਾਰਿਆਂ ਦੇ ਵਿੱਚ ਰਹਿਣਾ ਸਾਰਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਸੋ ਐਸੀ ਸਤਿਕਾਰਪੂਰਵਕ ਲੋਕਾਂ ਦਾ ਸਿਰ ਨਵਾ ਕੇ ਸਤਿਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ ਮੰਦਿਰ ਤੇ ਹੋਰ ساری ਜਗਾ ਜਾਵਾਂਗੇ ਲੇਕਿਨ ਕਿਸੇ ਤਰ੍ਹਾਂ ਦਾ ਕੋਈ ਬਹੁਤ ਬੜਾ ਜਸ਼ਨ ਜਾਂ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਹੈ ਐਸੀ ਸਿੰਪਲੀ ਮੱਥਾ ਟੇਕਣ ਜਾਵਾਂਗੇ ਸਿਰਫ ਲੋਰ ਰਲ ਕੇ ਜਿਹੜੇ ਤੁਹਾਡੀ ਪਾਰਟੀ ਵਿਦਾਇਕ ਕੀਤੀ ਉਹਨਾਂ ਨੇ ਜਿਹੜਾ ਇਜ਼ਾਫਾ ਕੀਤਾ ਉਹਨਾਂ ਨੂੰ ਕੀ ਮੈਸੇਜ ਲੈ ਚਾਹੁੰਦਾ ਉਹ ਸਾਡੀ ਪਾਰਟੀ ਦਾ ਵਿਦਾਇਕ ਨਹੀਂ ਹੈ ਛੱਟ ਛੁੱਟ ਗਿਆ ਹੈ ਲੋਕਾਂ ਨੇ ਦੇ ਦਿੱਤਾ ਮੈਸੇਜ ਲੋਕਾਂ ਨੇ ਉਹਨੂੰ ਮੈਸੇਜ ਦਿੱਤਾ ਹੈ ਕਿ ਤੂੰ ਬਹੁਤ ਗਲਤ ਹੈ ਤੈਂ ਆਪਣੇ ਪਰਿਵਾਰ ਦੀ ਲੇਗੇਸੀ ਨੂੰ ਖਤਮ ਕੀਤਾ ਹੈ ਇਹ ਉਹਨਾਂ ਦਾ ਲਗਭਗ ਜਿਹੜਾ ਇੱਕ ਵਾਰ ਐਮਐਲਏ ਬਣ ਲੇ ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਕੈਰੀਅਰ ਉਹ ਉਹਨੇ ਆਪਣੇ ਆਪ ਖਤਮ ਕੀਤਾ ਕਿਸੇ ਨੇ ਨਹੀਂ ਕੀਤਾ ਵੀ ਤੁਸੀਂ ਵੀ ਸਰ ਹਾਂ ਜੀ ਸਰ ਧਿਆਨ ਦਿਓ ਯਾਰ ਮੇਰੇ ਚਾਚੇ ਦਾ ਮੁੰਡਾ ਹੈ ਯਾਰ